ਸਤਿ ਸ਼੍ਰੀ ਅਕਾਲ ਜੀ, Global Punjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਗੱਲ ਕਰਾਂਗੇ ਕਿਸਾਨਾਂ ਦੀ। ਕਿਸਾਨ ਅੱਜ ਬਾਹਰ ਆ ਚੁੱਕੇ ਨੇ ਜੇਲ੍ਹਾਂ ਤੋਂ। 19 ਮਾਰਚ ਨੂੰ ਕੇਂਦਰ ਦੇ ਨਾਲ ਚੰਡੀਗੜ੍ਹ ਦੇ ਵਿੱਚ ਹੋਈ ਮੀਟਿੰਗ ਤੋਂ ਬਾਅਦ ਜਿਸ ਤਰ੍ਹਾਂ ਕਿਸਾਨਾਂ ਨੂੰ ਡਿਟੇਨ ਕੀਤਾ ਗਿਆ, ਕਿਸਾਨ ਲੀਡਰਾਂ ਨੂੰ ਜੇਲ੍ਹਾਂ ਦੇ ਵਿੱਚ ਡੱਕਿਆ ਗਿਆ, ਸੋ ਲਗਭਗ ਸਾਰੇ ਕਿਸਾਨ ਲੀਡਰ ਇਸ ਸਮੇਂ ਜੇਲ੍ਹਾਂ ਤੋਂ ਬਾਹਰ ਆ ਚੁੱਕੇ ਨੇ। 10 ਦਿਨ ਦਾ ਵਕਫਾ ਹੈ ਜਿਹੜਾ ਉਹ ਇਹਨਾਂ ਨੂੰ ਬਾਹਰ ਆਉਣ ਦੇ ਵਿੱਚ ਲੱਗਿਆ। ਤਾਂ ਅਜਿਹੇ ਦੇ ਵਿੱਚ ਸਰਵਨ ਸਿੰਘ ਪੰਧੇਰ ਨੇ ਜੋ ਉਹ ਵੀ ਬਾਹਰ ਆ ਚੁੱਕੇ ਨੇ ਤੇ ਆਉਣ ਸਾਰ ਹੀ ਉਹਨਾਂ ਨੇ ਮੀਡੀਆ ਨੂੰ ਸੰਬੋਧਨ ਕੀਤਾ ਹੈ ਤੇ ਕਈ ਤਰੀਕਿਆਂ ਦੀ ਗੱਲਬਾਤ ਹੈ ਜਿਹੜੀ ਉਹ ਕੀਤੀ ਹੈ। ਸੋ ਤੁਹਾਨੂੰ ਇਹ ਵੀ ਦੱਸ ਦਈਏ ਕਿ ਸਰਵਨ ਸਿੰਘ ਪੰਧੇਰ ਹੁਣਾਂ ਦੇ ਵੱਲੋਂ ਇੱਕ ਜਗਜੀਤ ਸਿੰਘ ਡੱਲੇਵਾਲ ਹੁਣਾਂ ਦੇ ਨਾਲ ਵੀ ਮੁਲਾਕਾਤ ਹੈ ਜਿਹੜੀ ਉਹ ਕੀਤੀ ਗਈ ਹੈ। ਸਭ ਤੋਂ ਪਹਿਲਾਂ ਮੁਲਾਕਾਤ ਤੋਂ ਬਾਅਦ ਪੰਧੇਰ ਹੁਣਾਂ ਦਾ ਕੀ ਕਹਿਣਾ ਹੈ, ਉਹ ਸੁਣ ਲੈਂਦੇ ਹਾਂ।
ਸਾਰੇ ਕਿਸਾਨ ਸਾਡੇ ਆਗੂ ਜੇਲ੍ਹ ਚੋਂ ਆਏ ਆ। ਸਾਡਾ ਕਰੋੜਾਂ ਦਾ ਇਹਨਾਂ ਨੇ ਨੁਕਸਾਨ ਕੀਤਾ। ਸਾਡੇ ਗੁਰੂ ਘਰਾਂ ਦੇ ਜਿਹੜੇ ਲੰਗਰ ਲੱਗੇ ਸੀਗੇ ਸ਼੍ਰੋਮਣੀ ਕਮੇਟੀ ਦੇ, ਉਹ ਢਾਏ। ਜਿਹੜੇ ਪਿੰਡਾਂ ਨੇ ਸਾਡੇ ਬਲਾਕ ਲੈਵਲ ਦੇ ਲੰਗਰ ਚਲਾਏ, ਉਹ ਢਾਏ। ਜਿਹੜੇ 10-10 ਰੁਪਈਏ ਇਕੱਠੇ ਕਰਕੇ ਪਿੰਡ ਵਾਲਿਆਂ ਨੇ ਆਪਦੀ ਟਰਾਲੀ ਦੇ ਵਿੱਚ ਗੈਸ ਸਿਲੰਡਰ, ਜਿਹੜੀ ਆਪਣੇ ਫਰਿੱਜਾਂ, ਕੂਲਰ, ਸਾਰਾ ਕੁਝ ਇਹਨਾਂ ਨੇ ਪੁਲਿਸ ਨੂੰ ਚੁਕਾਇਆ, ਜਿਹਦੇ ਵਿੱਚੋਂ ਸਾਫ਼ ਹੋ ਰਿਹਾ ਪੁਲਿਸ ਨੇ ਕਮੇਟੀਆਂ ਬਣਾਈਆਂ ਵੀ ਅਸੀਂ ਕੁਝ ਨਹੀਂ ਚੱਕਿਆ, ਕਿਸਾਨਾਂ ਨੇ ਸਮਾਨ ਆਪਦਾ ਵਾਪਸ ਲੈ ਲਿਆ। ਖਨੌਰੀ ਦੀ ਤਾਜ਼ਾ ਰਿਪੋਰਟ ਆ ਰਹੀ ਹੈ। ਪੱਖੋ ਤੇ ਸਾਡੀ ਇਕਾਈ ਹੈ ਬੀਕੇਯੂ ਸਿੱਧੂਪੁਰ ਦੀ, ਉਹਨਾਂ ਦੀ ਟਰਾਲੀ ਗਬਨ ਹੋਈ, ਉਹਨਾਂ ਨੇ ਦਰਖਾਸਤ ਦਿੱਤੀ। ਪੁਲਿਸ ਵਾਲੇ ਅਧਿਕਾਰੀ ਨੇ ਆਪਦਾ ਦੋਸਤ ਖੜਾ ਕਰਕੇ ਮਾਨਸਾ ਦੇ ਵਿੱਚੋਂ ਕਿ ਟਰਾਲੀ ਤੂੰ ਮੈਨੂੰ ਆਧਾਰ ਕਾਰਡ ਦੇ, ਮੈਨੂੰ ਚਾਹੀਦਾ। ਉਹ ਆਧਾਰ ਕਾਰਡ ਦਿਖਾ ਕੇ, ਗਲਤ ਨਾਂ ਲਿਖਾ ਕੇ ਉਸ ਆਧਾਰ ਕਾਰਡ ਤੇ ਟਰਾਲੀ ਚੋਰੀ ਕਰਕੇ ਲੈ ਕੇ ਗਿਆ। ਤਾਂ ਸਾਡੇ ਕਿਸਾਨ ਜਦੋਂ ਗਏ, ਪੜਤਾਲ ਕੀਤੀ, ਤਾਂ ਉਹ ਜਾ ਕੇ ਟਰਾਲੀ ਕਿਸੇ ਪਿੰਡ ਦੇ ਵਿੱਚੋਂ ਲੱਭ ਲਈ। ਤਾਂ ਮਗਰੋਂ ਜਦੋਂ ਇਹਨਾਂ ਨੇ ਸਖਤੀ ਵਰਤੀ ਹੈ ਤਾਂ ਉਹ ਐਸਐਚਓ ਜਾਂ ਜਿਹੜਾ ਪੁਲਿਸ ਮੁਲਾਜ਼ਮ ਸੀ, ਮੈਨੂੰ ਨਹੀਂ ਪਤਾ ਕੀ ਰੈਂਕ ਦਾ, ਪਰ ਉਹ ਮੰਨਿਆ, ਸਿਪਾਹੀ ਮੰਨਿਆ ਕਿ ਟਰਾਲੀ ਮੈਂ ਚੋਰੀ ਕੀਤੀ ਹੈ, ਪਰ ਸਰਕਾਰ ਨੇ ਹਜੇ ਤੱਕ ਉਹ ਤੇ ਕਾਰਵਾਈ ਨਹੀਂ ਕੀਤੀ।
ਸਿਪਾਹੀ ਹੈ ਜੀ।
ਇਹ ਸਾਡੀਆਂ ਮੰਗ ਨੇ ਕਿ ਜਿਹਨੇ ਸਮਾਨ ਚੋਰੀ ਕੀਤਾ, ਜਿਹਨੇ ਮੋਰਚਿਆਂ ਦੇ ਵਿੱਚ ਹਮਲੇ ਕੀਤੇ, ਉਹਨਾਂ ਤੇ ਸਾਰਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਉਹ ਵੀ ਇੱਕ ਸ਼ਾਮਲ ਹੈ ਵਿੱਚ ਜਿਹੜਾ ਸਾਡੀ, ਜਿਹੜੇ ਇਹ ਕਹਿ ਰਹੇ ਆ, ਇੱਕ ਸਾਫ਼ ਆ ਗਈ ਗੱਲ, ਜਿਹੜੇ ਕਹਿੰਦੇ ਵੀ ਕਿਸਾਨਾਂ ਨੇ ਆਪਦਾ ਸਮਾਨ ਵਾਪਸ ਲੈ ਲਿਆ, ਤੇ ਉਹ ਸਾਫ਼ ਇੱਕ ਤਸਵੀਰ ਆ ਗਈ ਕਿ ਸ਼ੰਭੂ ਤੋਂ ਵੀ ਟਰੈਕਟਰ ਚੋਰੀ ਹੋਈਆਂ, ਖਨੌਰੀ ਤੋਂ ਵੀ ਹੋਈਆਂ, ਅਨੇਕਾਂ ਸਮਾਨ ਹੈ ਜਿਹੜਾ ਉਹ ਹੋਇਆ। ਪਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਕਿਸਾਨਾਂ ਦੇ ਸਾਥ ਦੇ ਨਾਲ ਵਾਅਦਾ ਕਰਦੇ ਹਾਂ, ਇੱਕ ਵੀ ਚੀਜ਼ ਇਹਨਾਂ ਨੂੰ ਡੱਬੀ ਦੇ ਵੀ ਨਹੀਂ ਛੱਡਣ ਦੇਵਾਂਗੇ। ਭਾਵੇਂ ਸਾਨੂੰ ਕੁਰਬਾਨੀ ਕਿੰਨੀ ਵੀ ਦੇਣੀ ਪਵੇ, ਇੱਕ ਇੱਕ ਪੈਸਾ ਇਹਨਾਂ ਤੋਂ ਵਸੂਲਾਂਗੇ। ਇਹ ਸਾਨੂੰ ਵਿਸ਼ਵਾਸ ਹੈ ਪੰਜਾਬ ਦੇ ਲੋਕਾਂ ਤੇ, ਭਾਰਤ ਦੇ ਲੋਕਾਂ ਤੇ। ਜਿੰਨਾ ਸਾਡਾ ਫਰਿੱਜ ਚੋਰੀ ਕਰ ਲਈ, ਟਰੈਕਟਰ ਚੋਰੀ ਕਰ ਲਈ, ਟਰਾਲੀ ਚੋਰੀ ਕਰ ਲਈ, ਸਾਡੇ ਬਜ਼ੁਰਗਾਂ ਦੀਆਂ ਲੱਤਾਂ ਬਾਹਾਂ ਤੋੜ ਲੀਆਂ, ਇੱਕ ਇੱਕ ਪੈਸੇ ਦਾ ਹਿਸਾਬ ਲਵਾਂਗੇ। ਇਹ ਤੁਹਾਡੇ ਰਾਹੀਂ ਅਸੀਂ ਉਹਨਾਂ ਨੂੰ ਸੁਨੇਹਾ।
ਸੋ ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਸਰਵਨ ਸਿੰਘ ਪੰਧੇਰ ਹੁਣਾਂ ਦਾ ਕਹਿਣਾ ਹੈ ਕਿ ਇਸ ਤੋਂ ਬਾਅਦ ਜਗਜੀਤ ਸਿੰਘ ਡੱਲੇਵਾਲ ਉਹਨਾਂ ਨੂੰ ਕਿੱਥੇ ਸ਼ਿਫਟ ਕੀਤਾ ਜਾਏਗਾ, ਉਹ ਆਪਣੇ ਘਰੇ ਜਾਣਗੇ ਜਾਂ ਹਸਪਤਾਲ ਦੇ ਵਿੱਚ ਜਾਣਗੇ, ਇਸ ਨੂੰ ਲੈ ਕੇ ਹਜੇ ਰਣਨੀਤੀ ਹੈ ਜਿਹੜੀ ਉਲੀਕੀ ਜਾਣੀ ਹੈ। ਪਰ ਇਸ ਤੋਂ ਇਲਾਵਾ ਹੋਰ ਜਿਹੜੀ ਪ੍ਰੈਸ ਕਾਨਫਰੰਸ ਬਾਕੀ ਕਿਸਾਨ ਲੀਡਰਾਂ ਦੇ ਵੱਲੋਂ ਕੀਤੀ ਗਈ ਹੈ, ਸਰਕਾਰ ਦੇ ਖਿਲਾਫ ਕਿਸ ਤਰ੍ਹਾਂ ਦੀ ਰਣਨੀਤੀ ਉਲੀਕ ਰਹੇ ਨੇ ਜਾਂ ਫਿਰ ਕਿਸ ਤਰ੍ਹਾਂ ਦਾ ਗੁੱਸਾ ਇਸ ਸਮੇਂ ਪ੍ਰਸ਼ਾਸਨ ਦੇ ਖਿਲਾਫ ਕਿਸਾਨਾਂ ਦੇ ਵਿੱਚ ਹੈ, ਉਸ ਬਾਬਤ ਬਾਕੀ ਕਿਸਾਨ ਲੀਡਰਾਂ ਦਾ ਕੀ ਕਹਿਣਾ ਹੈ, ਆਓ ਸੁਣਦੇ ਹਾਂ।
ਹੁਣੇ ਮੈਂ ਸਰਦਾਰ ਡੱਲੇਵਾਲ ਸਾਹਿਬ ਨੂੰ ਮਿਲਿਆ ਸੀਗਾ, ਆ ਠੀਕ ਨੇ, ਔਰ ਉਹਨਾਂ ਨਾਲ ਸਾਡੀ ਇਸੇ ਗੱਲ ਤੇ ਚਰਚਾ ਹੋਈ ਆ ਕਿ ਜਿਵੇਂ ਸਰਕਾਰ ਨੇ ਨੁਕਸਾਨ ਕੀਤਾ ਵਾ ਮੋਰਚਿਆਂ ਦੇ ਵਿੱਚ, ਜਿਵੇਂ ਸਰਕਾਰ ਨੇ ਕੇਂਦਰ ਨਾਲ ਰਲ ਕੇ ਜੋ ਕੁਝ ਕੀਤਾ ਵਾ ਉਹ ਗਲਤ ਕੀਤਾ ਵਾ, ਉਹਦੀ ਨਿੰਦਿਆ ਕੀਤੀ ਜਾਣੀ ਚਾਹੀਦੀ ਆ। ਜਿਹੜੀ ਹਰ ਤਰ੍ਹਾਂ ਦਾ ਸਮਾਨ, ਇੱਕ ਤਰ੍ਹਾਂ ਦਾ ਸਮਾਨ ਨਹੀਂ, ਹਰ ਤਰ੍ਹਾਂ ਦੇ ਸਮਾਨ ਦਾ ਜੋ ਵੀ ਨੁਕਸਾਨ ਕੀਤਾ ਗਿਆ ਉਹਦੀ ਭਰਪਾਈ ਕਰਾਈ ਜਾਊਗੀ। ਜਿਹੜੇ ਵੀ ਅਧਿਕਾਰੀਆਂ ਨੇ ਕੁਝ ਕਿਸਾਨ ਲੀਡਰਾਂ ਨੂੰ ਟਾਰਗੇਟ ਕਰਕੇ ਕੁੱਟਣ ਮਾਰਨ ਦਾ ਕੋਸ਼ਿਸ਼ ਕੀਤੀ ਉਹ, ਅਤੇ ਜਿਹੜੇ ਵੀ ਸ਼ਰਾਰਤੀ ਤੱਤ ਨੇ ਜਿਨ੍ਹਾਂ ਨੇ ਕਿਸਾਨਾਂ ਦੇ ਸਮਾਨ ਦੀ ਸਰਕਾਰ ਵੱਲੋਂ ਚੋਰੀ ਕਰਵਾਈ ਗਈ, ਉਹਨਾਂ ਖਿਲਾਫ ਕਾਰਵਾਈ ਦੀ ਗੱਲ ਅਸੀਂ ਵਿਚਾਰੀ ਹੈਗੀ। ਆਉਣ ਵਾਲੇ ਸਮੇਂ 'ਚ ਮੀਟਿੰਗ ਕਰਾਂਗੇ। ਅਸੀਂ ਜਲਦੀ ਚਾਹਾਂਗੇ ਡੱਲੇਵਾਲ ਸਾਹਿਬ ਇੱਥੋਂ ਆਪਣੇ ਘਰ ਨੂੰ ਜਾਣ ਔਰ ਕੋਈ ਨਿੱਜੀ ਹਸਪੀਟਲ 'ਚ ਸ਼ਿਫਟ ਹੋਣ, ਜਿੱਥੇ ਉਹਨਾਂ ਨੂੰ ਸਹੀ ਇਲਾਜ ਮਿਲ ਸਕੇ, ਔਰ ਫਿਰ ਦੇਖਾਂਗੇ ਉਹਨਾਂ ਦੀ ਸਿਹਤ ਤੋਂ ਬਾਅਦ ਮੀਟਿੰਗ ਕਰਾਂਗੇ। ਹਾਂ, ਨਹੀਂ, ਇਹ ਅਸੀਂ ਵਿਚਾਰ ਚਰਚਾ ਕਰ ਰਹੇ ਹਾਂ। ਇਹ ਤਾਂ ਉਹਨਾਂ ਦੇ ਟੀਮ ਨੇ, ਉਹਨਾਂ ਨੇ ਫੈਸਲਾ ਕਰਨਾ ਹੈਗਾ ਕਿ ਕਦੋਂ ਉਹਨਾਂ ਦੀ ਸਿਹਤ ਕੀ ਇਜਾਜ਼ਤ ਦਿੰਦੀ ਆ। ਇਹ ਤਾਂ ਮੈਡੀਕਲ ਹਿਸਾਬ ਨਾਲ ਵਿਚਾਰਨਾ ਪਊ, ਡਾਕਟਰਾਂ ਦੀ ਰਾਏ ਲੈਣ। ਹਾਂ ਨਾ, ਮੇਰੀ ਇਹੋ ਜਿਹੀ ਕੋਈ ਗੱਲਬਾਤ ਨਹੀਂ, ਹੁਣ ਅਸੀਂ ਆਗੂ ਵਿਚਾਰ ਕਰ ਰਹੇ ਹਾਂ।
ਸੰਭਾਵਨਾ ਨਹੀਂ ਦਿਖ ਰਹੀ ਸੀ, ਪਰ ਹੁਣ ਕਿਸਾਨਾਂ ਦੇ ਬਾਹਰ ਆਉਂਦਿਆਂ ਹੀ ਮਾਹੌਲ ਇੱਕ ਵਾਰ ਫਿਰ ਤੋਂ ਗਰਮਾਉਣਾ ਸ਼ੁਰੂ ਹੋ ਗਿਆ। ਕਿਸਾਨਾਂ ਨੇ ਆਪਣੇ ਆਪਣੇ ਪੱਧਰ ਦੇ ਉੱਪਰ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਕਰ ਦਿੱਤਾ ਹੈ। ਅੱਜ ਐਸਕੇਐਮ ਦੇ ਵੱਲੋਂ ਵੱਡੇ ਪੱਧਰ ਦੇ ਉੱਪਰ ਇੱਕ ਇਕੱਠ ਵੀ ਬੁਲਾਇਆ ਗਿਆ ਸੀ ਤਾਂ ਕਿ ਕਿਸਾਨਾਂ ਦੀ ਰਿਹਾਈ ਕਰਵਾਈ ਜਾ ਸਕੇ, ਪਰ ਉਸ ਤੋਂ ਪਹਿਲਾਂ ਹੀ ਰਿਹਾਈ ਹੈ ਜਿਹੜੀ ਉਹ ਪ੍ਰਸ਼ਾਸਨ ਨੇ ਕਰ ਦਿੱਤੀ। ਸੋ ਅਜਿਹੇ ਦੇ ਵਿੱਚ ਹੁਣ ਦੇਖਣਾ ਹੋਏਗਾ ਕਿ ਸਾਰੀਆਂ ਦੀਆਂ ਸਾਰੀਆਂ ਜਥੇਬੰਦੀਆਂ ਇਕਜੁੱਟ ਹੁੰਦੀਆਂ ਨੇ, ਇਕਜੁੱਟ ਹੋ ਕੇ ਕਿਸ ਤਰ੍ਹਾਂ ਦੀ ਰਣਨੀਤੀ ਅੱਗੇ ਉਲੀਕੀ ਜਾਵੇਗੀ, ਇਹ ਵੇਖਣਾ ਲਾਜ਼ਮੀ ਹੋਏਗਾ।
ਹੁਣ ਤੁਸੀਂ ਦੇਖ ਸਕਦੇ ਹੋ Global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।